ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ, ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਤੇ ਚਲੋ ਜੀ, ਆਪਾਂ ਕਰੀਏ ਕੰਮਕਾਰ ਸ਼ੁਰੂ, ਨਾਲੇ ਕਰੀਏ ਬਲੌਗ ਸ਼ੁਰੂ। ਕਰਨ ਤੋਂ ਪਹਿਲਾਂ ਸਾਰੇ ਭੈਣ ਭਰਾਵਾਂ ਨੂੰ ਰਿਕਵੈਸਟ, ਜਿਹੜੇ ਚੈਨਲ ਤੇ ਨਵੇਂ ਆਏ, ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ, ਸ਼ੇਅਰ, ਕਮੈਂਟ ਕਰੋ, ਵੱਧ ਤੋਂ ਵੱਧ ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰੋ। ਤੇ ਚਲੋ ਜੀ, ਹੁਣ ਆਪਾਂ ਬਣਾਈਏ ਰਾਤ ਦਾ ਪ੍ਰਸ਼ਾਦੇ ਪਾਣੀ ਦੀ ਕਰੀਏ ਤਿਆਰੀ। ਗਰਮੀ ਤੇ ਇਦਾਂ ਹੀ ਰਹਿਣੀ, ਮੁੜ ਕੇ ਜਾਣਾ ਬਾਬੇ ਦੇ। ਅੱਜ ਤੁਹਾਨੂੰ ਪਤਾ ਮੱਸਿਆ ਵਾ। ਮੈਂ ਦਾਲ ਬਣਾ ਕੇ ਆਟਾ ਗੁੰਨ ਕੇ ਚੱਲ ਜਾਂਦੇ ਆ। ਅੱਜ ਆਪਾਂ ਬਣਾਉਣੀ ਦਾਲ ਮੂੰਗੀ ਮਸਰਾਂ ਦੀ, ਤੇ ਨਾਲ ਹੀ ਲਾ ਦੇਣਾ ਤੜਕਾ ਦਾਲ ਨੂੰ। ਅੱਜ ਵੱਖਰੀ ਨਹੀਂ ਕੋਈ ਕੜਾਹੀ ਸੋਈ। ਇੱਧਰ ਮੈਂ ਧਰਤੀ ਕੜਾਹੀ, ਇੱਧਰ ਮੈਂ ਨਿੱਕਾ ਜਿਹਾ ਪਿਆਜ਼ ਚੀਰ ਕੇ ਸਿੰਪਲ ਜੀ ਦਾਲ ਬਣਾਉਣੀ, ਜ਼ਿਆਦੀ ਨਹੀਂ। ਨਾਲੇ ਵੈਸੇ ਵੀ ਜਿਹੜੀ ਇਹ ਦਲੀ ਦਾਲ ਬਣਾਈਏ, ਇਹਨੂੰ ਜ਼ਿਆਦਾ ਤੜਕਾ ਨਹੀਂ ਲਾਈਦਾ, ਬਸ ਕੱਲਾ ਪਿਆਜ਼ ਮਾਸਾ ਪਾ ਕੇ ਤੇ ਵਿਹਲੇ। ਰਾਤ ਇੱਕ ਭੈਣ ਨੇ ਵੀਡੀਓ, ਉਹਨੇ ਵੀ ਇਦਾਂ ਹੀ ਬਣਾਈ ਸਿੰਪਲ ਜੀ ਦਾਲ। ਦਾਲ ਦੇ ਨਾਲ ਨਾਲ ਲਾਵਾਂਗੇ ਅਚਾਰ ਅੰਬ ਦਾ, ਨਾਲ ਹਰੀ ਮਿਰਚ ਤੇ ਨਾਲ ਗੰਢਾ। ਤੇ ਚਲੋ ਜੀ, ਉਹ ਕਹਿੰਦੇ ਹੁੰਦੇ ਦਾਲ ਰੋਟੀ ਘਰ ਦੀ ਦੀਵਾਲੀ ਅੰਮ੍ਰਿਤਸਰ ਦੀ। ਦਾਲ ਦੇ ਨਾਲ ਪ੍ਰਸ਼ਾਦਾ ਵਧੀਆ ਛਕਿਆ ਜਾਂਦਾ। ਨਾਲੇ ਹੁਣ ਰਾਤ ਤੇ ਭਿੰਡੀਆਂ ਬਣਾਈਆਂ, ਸੁੱਕੀ ਸਬਜ਼ੀ, ਫਿਰ ਨਾਲ ਦਹੀਂ ਚਾਹੀਦਾ। ਰੋਜ਼ ਰੋਜ਼ ਦਹੀਂ ਮੁੱਲ ਦਾ ਕਿੱਥੇ ਵਾਰਾ ਖਾਵੇ। ਹੁਣ ਆਪਾਂ ਬਣਾ ਲੈਂਦੇ ਦਾਲ। ਲਓ ਜੀ, ਇੱਧਰ ਆਪਾਂ ਕੜਾਹੀ ਰੱਖੀ, ਗਰਮ ਹੋ ਗਈ ਆ, ਤੇਲ ਪਾ ਲਈਏ। ਇੱਧਰ ਨਾਲ ਹੀ ਆਪਾਂ ਤੜਕਾ ਭੁੰਨ ਲੈਂਦੇ ਹਾਂ ਤੇ ਨਾਲ ਆਟਾ ਗੁੰਨ ਕੇ। ਬਾਹਰ ਮੀਂਹ ਦੇ ਨਾਲ ਮੀਂਹ ਪਿਆ ਦਾ ਨਾਲ ਮਰੋੜਾ ਇੰਨਾ ਵਾ, ਕੋਈ ਹਿਸਾਬ ਨਹੀਂ। ਤੁਹਾਡੇ ਵੀ ਸਵੇਰੇ ਮੈਂ ਭੈਣਾਂ ਸਾਰਿਆਂ ਦੇ ਬਲੌਗ ਵੇਖੇ, ਉਹਨਾਂ ਦੇ ਵਿੱਚ ਵੀ ਮੀਂਹ ਸਾਰੇ ਪੈਣ ਡਿਆ। ਇਹ ਆ ਕਿ ਜਦੋਂ ਤੱਕ ਮਾੜਾ ਜਿਹਾ ਮੀਂਹ, ਉਦੋਂ ਤੱਕ ਠੰਡਾ, ਫੇਰ ਉਹੀ ਕੁਛ ਹੋ ਜਾਂਦਾ। ਨਾਲ ਹੀ ਆਪਾਂ ਹਰੀਆਂ ਮਿਰਚਾਂ ਪਾ ਦਈਏ ਤਿੰਨ। ਅੰਦਰੋਂ ਤਾਂ ਨਿਕਲਣ ਨੂੰ ਜੀ ਨਹੀਂ ਕਰਦਾ, ਤੇ ਪਰ ਕੀ ਕਰੀਏ, ਹੁਣ ਕੰਮ ਤੇ ਕਰਨੇ ਆ। ਮੈਂ ਤਾਂ ਉਹਨਾਂ ਨੂੰ ਕਿਹਾ ਰਸੋਈ ਵੱਲ ਮੂੰਹ ਕਰਨ ਨੂੰ ਜੀ ਨਹੀਂ ਕਰਦਾ, ਮਜਬੂਰੀ ਆ।
ਸਵੇਰ ਵਾਲੀ ਰੋਟੀ ਵੀ ਅੱਜ ਡੇਢ ਵਜੇ ਖਾਧੀ, ਕਿਉਂਕਿ ਪ੍ਰਾਹੁਣੇ ਆ ਗਏ, ਉਹਨਾਂ ਨੂੰ ਚਾਹ ਪਾਣੀ ਬਣਾ ਕੇ ਪਿਆਇਆ ਪਿਊਇਆ। ਤੇ ਦਾਲ ਮੈਂ ਵੀ ਭੇਵੀਂ ਆ, ਤੇ ਦਾਲ ਦਾ ਹੁਣ ਹੁਣ ਦਾ ਹੀ ਸਰਨਾ। ਆਹ ਜਿਹੜੀ ਇੱਕ ਪਿਆਲੀ ਆ ਮੈਂ ਦਾਲ ਦੀ ਲਈ ਹੈ, ਬਸ ਇੰਨੇ ਨਾਲ ਸਰ ਜਾਣਾ, ਜ਼ਿਆਦਾ ਕੀ ਕਰਨੀ। ਮੇਰਾ ਨਾ ਸਵੇਰੇ ਇਰਾਦਾ ਮੈਂ ਇਹ ਖਾਣ ਜਾਂ ਨਾ ਖਾਣ, ਤੇ ਮੈਂ ਤਾਂ ਸਵੇਰੇ ਚੌਲਾਂ ਦੀ ਸਬਜ਼ੀ ਬਣਾਉਣੀ ਆ, ਗੰਢਾ ਬਿੱਲੀ ਕਸ਼ ਕਰਕੇ, ਜੀਰੇ ਦਾ ਤੜਕਾ ਲਾ ਕੇ, ਮੋਟੀ ਵੜੀ ਪਾ ਕੇ। ਮੈਨੂੰ ਤਾਂ ਬਹੁਤ ਸਬਜ਼ੀ ਸਵਾਦ ਲੱਗਦੀ, ਨਾਲ ਅੰਬ ਦਾ ਅਚਾਰ ਲੈ ਕੇ ਤਰੀ ਵਾਲੀ ਸਬਜ਼ੀ ਬਣਾਉਣੀ। ਮੈਂ ਤਾਂ ਅੱਜ ਉਹਨਾਂ ਨੂੰ ਕਿਹਾ ਤੁਸੀਂ ਖਾਓ ਜਾਂ ਨਾ ਖਾਓ, ਮੈਂ ਤਾਂ ਫਿਰ ਹੁਣ ਬਣਾਉਣੀ ਬਣਾਉਣੀ। ਨਾ ਇਹ ਘੀਆ ਤੋਰੀਆਂ ਖਾਣ, ਨਾ ਦੇਸੀ ਕੱਦੂ ਖਾਣ, ਨਾ ਇਹ ਸੁੱਕੀ ਅਰਬੀ ਖਾਣ, ਨਾ ਆਲੂ ਬਤਾਊਂ ਖਾਣ। ਜੋਧਾ ਸਾਡਾ ਤੇ ਦਾਲ ਨੂੰ ਵੇਖ ਕੇ ਸਾਬਤ ਮਸਰਾਂ ਛੋਲਿਆਂ ਦੀ ਨੂੰ ਮੂੰਹ ਬਣਾਉਂਦਾ, ਤੇ ਦਲੀ ਭਾਵੇਂ ਖਾ ਲੇ ਟੇਮ ਟੇਮ ਕੇ, ਟੇਮ ਟੇਮ ਹੀ ਖਾਣੀ ਇਹਨੇ। ਤੁਸੀਂ ਵੀ ਦੱਸਿਓ ਤੁਹਾਡੇ ਘਰ ਵੀ ਸਾਰਿਆਂ ਦੇ ਮੈਨੂੰ ਕਮੈਂਟ ਕਰਕੇ ਕਿ ਵੱਖਰੇ ਵੱਖਰੇ ਆ ਸਾਰਿਆਂ ਦੀਆਂ ਫਰਮਾਇਸ਼ਾਂ, ਜਾਂ ਮੇਰੇ ਇਕੱਲੀ ਦੇ ਨਾਲ ਹੀ ਇਦਾਂ ਕੁ ਹੁੰਦਾ। ਕੱਲਾ ਜਣਾ ਦੱਸ ਦੋ ਕੀ ਕਰੇ ਤੇ ਕੀ ਧਰੇ ਤੇ ਕੀ ਖਾਵੇ। ਲਓ ਜੀ, ਤੜਕਾ ਭੁੱਜ ਗਿਆ ਜੇ ਮੇਰਾ, ਤੇ ਪਾਣੀ ਪਾ ਦਾਂ ਹੁਣ ਮੈਂ। ਇਹ ਦਾਲ ਮਿਕਸ ਵਾ, ਕੱਲੇ ਮਸਰ ਨਹੀਂ ਆ। ਅੱਜ ਵਿੱਚ ਮੈਂ ਮੂੰਗੀ ਦੀ ਪਾਈ, ਤੇ ਕਿਉਂਕਿ ਉਹਨੇ ਪਾਣੀ ਵੀ ਕੁਛ ਤੁਹਾਨੂੰ ਪਤਾ ਜ਼ਿਆਦਾ ਲੈਣਾ ਵਾ। ਮੈਂ ਕਿਹਾ ਦੁੱਧ ਆਉਂਦੇ ਹੀ ਲੈ ਆਵਾਂਗੇ, ਜਦੋਂ ਦਰਬਾਰ ਸਾਹਿਬੋਂ ਆਵਾਂਗੇ ਆਉਂਦੇ ਲੈ ਆਵਾਂਗੇ, ਤੇ ਜਾਂ ਜੋਧੇ ਨੂੰ ਕਵਾਂਗੇ ਲੈ ਆ। ਝੱਟ ਹੀ ਸਮਾਨ ਮੁੱਕ ਜਾਂਦਾ ਵਾ। ਆ ਲੂਣਦਾਨੀ ਮੈਂ ਭਰਨ 'ਚ ਹੀ ਰਹਿੰਦੀ ਹਾਂ, ਝੱਟ ਮੁੱਕ ਕੇ ਹੋ ਜਾਂਦਾ। ਪਾਈਏ ਮਸਾਲਾ। ਸਵੇਰੇ ਮੈਂ ਪੱਕਾ ਵੜੀ ਪਾ ਕੇ ਨਾ ਮੋਟੀ ਮੈਂ ਸਬਜ਼ੀ ਬਣਾਉਣੀ ਚੌਲਾਂ ਦੀ, ਤਰੀ ਵਾਲੀ ਸਬਜ਼ੀ ਨਾਲ ਰੋਟੀ ਜਿਹੜੀ ਖਾਧੀ ਜਾਂਦੀ ਵਧੀਆ। ਚਲੋ ਜੀ, ਵਾਹਿਗੁਰੂ। ਅਸੀਂ ਜਦੋਂ ਪਿੰਡ ਹੁੰਦੇ ਹਾਂ, ਮੈਂ ਉਦੋਂ ਵੀ ਚੁੱਲ੍ਹਾ ਬਾਲਦੀ ਹਾਂ। ਉਦੋਂ ਮੈਂ ਜਦੋਂ ਦਲੇ ਮਸਰਾਂ ਦੀ ਦਾਲ ਬਣਾਉਣੀ ਹੁੰਦੀ ਹਾਂ, ਮੈਂ ਨਾਲ ਹੀ ਪਤੀਲੇ 'ਚ ਬਣਾਉਣੀ ਉਦੋਂ ਵੀ ਪਿੰਡ ਵੀ, ਤੇ ਨਾਲ ਹੀ ਤੜਕਾ ਲਾ ਦੇਣਾ। ਇੰਨੀ ਸਵਾਦ ਦਾਲ ਬਣਦੀ, ਕੋਈ ਹਿਸਾਬ ਨਹੀਂ। ਮੱਠੀ ਮੱਠੀ ਅੱਗੇ ਧਰ ਦੇਣੀ। ਚਲੋ, ਉਹਨਾਂ ਚਿਰ ਆਪਾਂ ਮਾਂਜ ਲਗੇ ਭਾਂਡੇ। ਇਹ ਜਾਲੀ ਦੇ ਦੇ ਆਟਾ ਗੁੰਨ। ਹੁਣ ਆਪਾਂ ਦੋ ਕੁ ਭਾਂਡੇ ਸਾਫ਼ ਕਰਨ ਲੱਗੇ ਚਾਹ ਵਾਲੇ ਜਿਹੜੇ।
ਵਾਹਿਗੁਰੂ। ਚਲੋ ਜੀ, ਆਟਾ ਗੁੰਨੀਏ। ਲਓ ਜੀ, ਆਪਾਂ ਆਟਾ ਗੁੰਨ ਕੇ ਫਿਰ ਆ ਬਾਲਟੀ ਪਾਣੀ ਦੀ ਭਰ ਦਾਲ ਵੀ ਪੈ ਗਈ ਰੇਜੇ, ਇਹਨੇ ਝੱਟ ਬਣ ਜਾਣਾ ਕਿਉਂਕਿ ਭਿੱਜੀ ਤੇ ਹੈਗੀ। ਵਾਹਿਗੁਰੂ ਮਹਾਰਾਜ ਸੱਚੇ ਪਾਤਸ਼ਾਹ, ਤੇਰਾ ਹੀ ਆਸਰਾ ਈ ਬਾਬਾ ਨਾਨਕ ਜੀ। ਖਾਣ ਕਮਾਉਣ ਵਾਲੇ ਨਵੇਂ ਨਰੋਏ ਰਹਿਣ ਮਹਾਰਾਜ। ਦੇਸ਼ਾਂ ਵਿਦੇਸ਼ਾਂ ਬੱਚਿਆਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖੋ, ਠੰਡ ਵਰਤਾਓ ਮਹਾਰਾਜ। ਆਪਾਂ ਆਟਾ ਗੁੰਨ ਕੇ ਪਰਾਤ ਕਰ ਦੇਣੀ ਵਿਹਲੀ। ਜਿਹੜੇ ਠੂਲੇ ਦੇ ਵਿੱਚ ਪਾਣੀ ਪਾਇਆ, ਇਹ 'ਚ ਹੀ ਆਪਾਂ ਆਟਾ ਪਾ ਲੈਣਾ ਹੁਣ। ਤੇ ਚਲੋ ਜੀ, ਖਲਾਰੇ ਖਿਲਾਰਨੇ ਨੇ। ਜੋ ਸੋ ਸਾਡਾ ਤੇ ਕੱਲ੍ਹ ਆਣ ਕੇ ਕੜੀ ਲੱਭਦਾ, ਮੰਮੀ ਆਂਦਾ ਕੜੀ ਰੱਖੀ ਆ।
ਉਹ ਕੂੜੇ ਵਾਲੀ ਵਿਚਾਰੀ ਆਈ ਤੇ ਚੱਲ ਲੈ ਗਈ। ਆਂਦਾ ਮੈਂ ਤਾਂ ਖਾਧੀ ਵੀ ਨਹੀਂ ਸਵਾਦ ਨਾਲ, ਮੈਂ ਤਾਂ ਖਾਣੀ ਸੀ। ਮੈਂ ਕਿਹਾ ਹੁਣ ਨਹੀਂ ਖਾਣੀ, ਤੇਰਾ ਡੈਡੀ ਨਹੀਂ ਖਾਣ ਦਿੰਦਾ। ਮੈਂ ਕਿਹਾ ਬਈ ਕਿਹੜੀ ਉਹ ਤੇ ਰੌਲਾ ਪਾਉਂਦਾ, ਉਹ ਆਖ ਦਿੰਦਾ ਸਵੇਰੇ ਬਣਾਓ, ਸਵੇਰੇ ਖਾ ਲਈਏ, ਸ਼ਾਮਾਂ ਨੂੰ ਖਾ ਲਈਏ। ਚਲੋ ਜੀ, ਮੈਂ ਗੁੰਨ੍ਹ ਆਟਾ, ਫਿਰ ਆਪਾਂ ਮਿਲਦੇ ਹਾਂ, ਨਾਲੇ ਆਪਣੀ ਦਾਲ ਬਣ ਜੇ ਹੈ। ਬਣੇ ਰਹੋ ਤੁਸੀਂ ਵੀਡੀਓ ਨਾਲ ਜੀ। ਜੀ ਆਟਾ ਗੁੱਝ ਗਿਆ, ਆਟਾ ਲਿਆ ਆਪਾਂ ਇਹਦੇ ਵਿੱਚ ਕੱਢ ਉੱਤੇ ਦੇਤਾ ਗਿੱਲਾ ਕਰਕੇ ਪਾਉਣਾ, ਤੇ ਬਾਕੀ ਭਾਂਡੇ ਛਨਾਵੇ ਮਾਂਜ ਕੇ ਆਹ ਗਲਾਸੀਆਂ ਕੱਢੀਆਂ ਸਵੇਰ ਦੀਆਂ, ਪ੍ਰਾਹੁਣੇ ਆਏ ਪਾਣੀ ਦਿੱਤਾ। ਮੈਂ ਹੁਣ ਸੁੱਕਣਗੀਆਂ ਤੇ ਫਿਰ ਡੱਬੇ 'ਚ ਪਾ ਕੇ ਰੱਖਦੇ ਹਾਂ, ਵੀ ਡੱਬਾ ਪਿਆ। ਤੇ ਇੱਧਰ ਦਾਲ ਨੂੰ ਤੇ ਟਾਈਮ ਲੱਗਣਾ ਵਾ, ਉਧਰ ਪਾਣੀ ਖਤਮ ਹੋ ਗਿਆ। ਬਾਲਟੀ ਮੈਂ ਕਿਹਾ ਪਾਣੀ ਦੀ ਭਰ ਲਗੇ, ਕਿਉਂਕਿ ਮੈਂ ਕਦੀ ਭਾਂਡਾ ਰਸੋਈ ਦੇ ਵਿੱਚ ਖਾਲੀ ਨਹੀਂ ਰਹਿਣ ਤਾਂ ਪਾਣੀ ਭਰ ਕੇ ਰੱਖਣਾ ਵਾ। ਘੜਾ ਭਾਵੇਂ ਹੈਗਾ ਵੀ ਆ, ਆ ਵੀ ਉੱਦਾਂ ਪਾਣੀ ਮੈਂ ਬਾਲਟੀ ਆ ਜਿਹੜੀ ਭਰ ਕੇ ਰੱਖਣੀ, ਪਾਣੀ ਚੰਗਾ ਹੁੰਦਾ ਵਾ ਖਾਲੀ ਰਸੋਈ ਦੇ ਵਿੱਚ। ਤੇ ਚਲੋ ਜੀ, ਹੁਣ ਆਪਾਂ ਵੀਡੀਓ ਦਾ ਕਰੀਏ ਐਂਡ। ਜੇ ਤੁਹਾਨੂੰ ਵੀਡੀਓ ਚੰਗੀ ਲੱਗੀ ਲਾਈਕ ਸ਼ੇਅਰ ਕਮੈਂਟ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਜਿਹੜੇ ਨਵੇਂ ਭੈਣ ਭਰਾ ਚੈਨਲ ਤੇ ਆਏ ਆ, ਮੇਰੀ ਵੀਡੀਓ ਵੱਧ ਤੋਂ ਵੱਧ ਵੇਖਿਆ ਕਰੋ, ਕਿਉਂਕਿ ਭੈਣਾਂ ਵੀਡੀਓ ਵੇਂਦੀਆਂ ਨਹੀਂ ਆ, ਕਮੈਂਟ ਕਰ ਦਿੰਦੀਆਂ। ਭੈਣੋ ਮੈਂ ਸਾਰੀਆਂ ਭੈਣਾਂ ਦੇ ਜਿਨ੍ਹਾਂ ਦੇ ਚੈਨਲ ਸਬਸਕ੍ਰਾਈਬ ਕੀਤੇ, ਮੈਂ ਵੀਡੀਓ ਪੂਰੀ ਵੇਖਨੀ ਆ। ਤੁਸੀਂ ਹਿਸਾਬ ਲਾ ਲਓ ਮੈਂ ਪੂਰੀ ਵੀਡੀਓ ਵੇਖਨੀ ਤੇ ਮੈਨੂੰ ਫੇਰ ਹੀ ਪਤਾ ਲੱਗਦਾ। ਤੇ ਮੇਰੀ ਵੀਡੀਓ ਪੂਰੀ ਵੇਖਿਆ ਕਰੋ ਤਾਂ ਕਿ ਰਲ ਮਿਲ ਕੇ ਆਪਾਂ ਇੱਕ ਦੂਜੇ ਦਾ ਸਾਥ ਦਈਏ ਤੇ ਮੰਜ਼ਿਲਾਂ ਤੇ ਪਹੁੰਚੀਏ, ਕਿਉਂਕਿ ਇੱਦਾਂ ਆਪਾਂ ਸਾਥ ਦੇਵਾਂਗੇ ਤੇ ਫੇਰ ਹੀ ਮੰਜ਼ਿਲਾਂ ਤੇ ਪਹੁੰਚਿਆ ਜਾਣਾ। ਤੇ ਚਲੋ ਜੀ, ਆਪਾਂ ਵੀਡੀਓ ਦਾ ਕਰੀਏ ਐਂਡ। ਜੇ ਚੰਗੀ ਲੱਗੀ ਲਾਈਕ ਸ਼ੇਅਰ ਕਰ ਦਿਓ ਤੇ ਵੀਡੀਓ ਜ਼ਰੂਰ ਵੇਖਿਆ ਕਰੋ, ਛੇਤੀ ਛੇਤੀ ਟਾਈਮ ਵਧੇ। ਚਲੋ ਜੀ, ਹੁਣ ਆਟਾ ਰੱਖ ਗਏ ਫਰਿੱਜ 'ਚ ਤੇ ਦਾਲ ਨੂੰ ਟਾਈਮ ਲੱਗਣਾ, ਤੇ ਨਾਲੇ ਅੱਜ ਪੰਜ ਪੰਜਾਹ ਹੋਏ ਆ, ਸਾਢੇ ਕੁ ਛੇ ਜਾਣਾ ਦਰਬਾਰ ਸਾਹਿਬ। ਤੇ ਹੁਣ ਚਲੋ ਜੀ, ਮਿਲਾਂਗੇ ਕੱਲ੍ਹ ਵਾਲੀ ਵੀਡੀਓ 'ਚ। ਇੱਕ ਵਾਰੀ ਮੈਂ ਵੀ ਸਫਾਈ ਸਾਰੀ ਕਰਤੀ ਆ। ਤੇ ਚਲੋ ਜੀ, ਵੇਖ ਲਓ ਇੰਨਾ ਕੁ ਰਸੋਈ ਵੀ ਸਾਫ਼ ਕਰਤੀ, ਪੋਚਾ ਪਾਚਾ ਮੈਂ ਸਭ ਐਨ ਲਾਤਾ ਇੱਕ ਵਾਰੀ, ਕਿਉਂਕਿ ਇੱਥੇ ਨਾ ਆਹ ਸਲੈਬ ਤੋਂ ਪਾਣੀ ਐ ਨੂੰ ਡਿੱਗਦਾ, ਸਲੈਬ ਨਹੀਂ ਸਹੀ ਏ, ਉਹਦਾ ਕਰਕੇ ਚਿੱਕੜ ਹੋ ਜਾਂਦਾ ਵਾ ਤੇ ਫਿਰ ਪੋਚਾ ਮਾਰਨਾ ਪੈਂਦਾ ਤੁਹਾਨੂੰ ਪਤਾ। ਆਹ ਪੋਣੇ ਸਾਰੇ ਧੋ ਧੋ ਕੇ ਜਿਹੜੇ ਉਹ ਰੱਖੇ। ਚਲੋ ਜੀ, ਪਰਾਤ ਵੀ ਧੋਤੀ, ਮੈਂ ਕਿਹਾ ਇੱਦਾਂ ਪਈ ਰਹੂਗੀ, ਜੇ ਆਟਾ ਮਾਸਾ ਵੀ ਸੁੱਕਾ ਲੱਗਾ ਰਹਿ ਗਿਆ ਮੁੜ ਕੇ ਜਦੋਂ ਗੁੰਨੀ ਦਾ ਨਹੁੰਆਂ 'ਚ ਵੱਜਦਾ। ਤੇ ਚਲੋ ਵੀਡੀਓ ਦਾ ਕਰੀਏ ਐਂਡ, ਤੇ ਵੱਧ ਤੋਂ ਵੱਧ ਸਪੋਰਟ ਕਰੋ ਮੇਰੇ ਚੈਨਲ ਨੂੰ, ਜਿਉਂਦੇ ਵਸਦੇ ਰਹੋ ਇੱਦਾਂ ਹੀ, ਸੋਹਣੀਆਂ ਸੋਹਣੀਆਂ ਵੀਡੀਓ ਤੁਸੀਂ ਵੇਖਦੇ ਰਹੋ, ਅਸੀਂ ਬਣਾਉਂਦੇ ਰਹੀਏ। ਤੇ ਮਿਲਾਂਗੇ ਕੱਲ੍ਹ ਵਾਲੀ ਵੀਡੀਓ। ਸਤਿ ਸ੍ਰੀ ਅਕਾਲ ਜੀ। ਉਹਦਾ ਅੱਜ ਮੈਂ ਸ਼ਾਮਾਂ ਨੂੰ ਵੀਡੀਓ ਬਣਾ ਕੇ ਲਿਆਊਂ ਦਰਬਾਰ ਸਾਹਿਬ, ਸਵੇਰ ਵਾਲੀ ਵੀਡੀਓ ਦੇ ਨਾਲ ਆਪਾਂ ਲਾਵਾਂਗੇ, ਉਹ ਵੀ ਦਰਸ਼ਨ ਕਰਿਓ ਮਹਾਰਾਜ ਬਾਬਾ ਜੀ ਦੇ, ਧੰਨ ਧੰਨ ਸ਼੍ਰੀ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਪੰਜਵੇਂ ਪਾਤਸ਼ਾਹ ਜੀ ਦੇ।